2 ਸਾਲ ਫੇਲ ਹੋਈ ਪੰਜਾਬ ਸਰਕਾਰ। ਜ਼ੀਰਕਪੁਰ ਵਾਸੀ ਪਰੇਸ਼ਾਨ ਨੇ, ਮੁੜ ਘਰ ਆਏ ਨੇ ਆਮ ਆਦਮੀ ਪਾਰਟੀ ਦੇ ਸਿਆਸਤਦਾਨ। ਜੀ ਹਾਂ, ਮਾਨ ਸਰਕਾਰ ਦੇ ਮੁਫਤ ਬਿਜਲੀ ਦੇ ਦਾਅਵੇ ਖੋਖਲੇ ਸਾਬਤ ਹੋਏ ਨੇ। ਲੰਬੇ ਬਿਜਲੀ ਦੇ ਕੱਟਾਂ ਤੋਂ ਜ਼ੀਰਕਪੁਰ ਵਾਸੀ ਬੇਹੱਦ ਪਰੇਸ਼ਾਨ ਨੇ। ਜ਼ੀਰਕਪੁਰ ਦੇ ਵਿੱਚ ਸਰਕਾਰ ਦੇ ਖਿਲਾਫ ਜ਼ਬਰਦਸਤ ਨਾਰਾਜ਼ਗੀ ਲੋਕਾਂ ਦੇ ਵਿੱਚ ਪਾਈ ਜਾ ਰਹੀ ਹੈ। ਤਾਂ ਜ਼ੀਰਕਪੁਰ ਦੀਆਂ ਸੜਕਾਂ ਦਾ ਪਿਛਲੇ ਕਈ ਸਾਲਾਂ ਤੋਂ ਮਾੜਾ ਹਾਲ ਹੈ। ਤਾਂ ਲਗਾਤਾਰ ਜ਼ੀਰਕਪੁਰ ਦੀਆਂ ਤਸਵੀਰਾਂ ਅਸੀਂ Zee Punjab Haryana Himachal ਤੇ ਤੁਹਾਡੇ ਨਾਲ ਸਾਂਝਾ ਕੀਤੀਆਂ। ਤਾਂ ਪੂਰੇ ਪੰਜਾਬ ਦਾ ਕੀ ਹਾਲ ਹੈ, 2.5 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਕਿਹੜੀਆਂ ਤਰੱਕੀਆਂ ਕੀਤੀਆਂ ਨੇ, ਕਿਹੋ ਜਿਹੇ ਹਾਲਾਤ ਸੁਧਾਰੇ ਨੇ, ਅਸੀਂ ਸਭ ਬਾਰੇ ਜਾਣਕਾਰੀ ਤੁਹਾਡੇ ਨਾਲ ਵਿਸਥਾਰ ਦੇ ਨਾਲ ਸਾਂਝਾ ਕਰਾਂਗੇ। ਤਾਂ ਆਮ ਆਦਮੀ ਪਾਰਟੀ ਸਰਕਾਰ ਖਿਲਾਫ ਲੋਕ ਭੜਾਸ ਲਗਾਤਾਰ ਕੱਢ ਰਹੇ ਨੇ। ਗਰਾਊਂਡ ਰਿਐਲਿਟੀ ਕੀ ਹੈ, ਲਗਾਤਾਰ ਤੁਹਾਨੂੰ Zee Punjab Haryana Himachal ਤੇ ਦਿਖਾਵਾਂਗੇ। ਤਾਂ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਦੇਣ ਤੋਂ ਇਨਕਾਰ ਇਲਾਕਾ ਵਾਸੀਆਂ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸੜਕਾਂ ਦੀ ਹਾਲਤ ਬਦ ਤੋਂ ਬਦਤਰ ਹੋਈ ਹੈ, ਹਾਦਸਿਆਂ ਨੂੰ ਸੱਦਾ ਇਹ ਸੜਕਾਂ ਆਪ ਦੇ ਰਹੀਆਂ ਨੇ। ਤਾਂ ਪੰਜਾਬ ਸਰਕਾਰ ਦੀਆਂ ਕਾਰਗੁਜ਼ਾਰੀਆਂ ਤੋਂ ਲੋਕ ਬੇਹੱਦ ਪਰੇਸ਼ਾਨ ਨੇ। 2.5 ਸਾਲਾਂ ਦੇ ਵਿੱਚ ਜੋ ਵਾਅਦੇ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਸੀ, ਉਹ ਹਾਲੇ ਤੱਕ ਪੂਰੇ ਨਹੀਂ ਹੋਏ। ਤਾਂ ਦੂਜੇ ਪਾਸੇ ਅੱਜ ਜ਼ੀਰਕਪੁਰ ਦੌਰੇ ਤੇ ਨੇ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ। ਤਾਂ ਇਲਾਕਾ ਵਾਸੀਆਂ ਵੱਲੋਂ ਸਾਫ਼ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਦੇ ਵਿੱਚ ਜਵਾਬ ਦਿੱਤਾ ਜਾਵੇਗਾ, ਕਿਉਂਕਿ ਇੱਥੇ ਹਾਲਾਤ ਬਦ ਤੋਂ ਬਦਤਰ ਹੋਏ ਨੇ, ਲੋਕਾਂ ਨੂੰ ਬਿਜਲੀ ਨਹੀਂ ਮਿਲ ਰਹੀ, ਸੜਕਾਂ ਦੇ ਬੁਰੇ ਹਾਲਤ ਇੱਥੇ ਬਣੇ ਹੋਏ ਨੇ। ਹਾਲਾਂਕਿ ਕੁਝ ਦਿਨ ਪਹਿਲਾਂ ਦੀ ਗੱਲ ਹੈ, ਇੱਕ ਛੋਟੀ ਬੱਚੀ ਨੂੰ ਇਸ ਸੜਕ ਹਾਦਸੇ ਦੇ ਵਿੱਚ ਆਪਣੀ ਜਾਨ ਤੋਂ ਹੱਥ ਧੋਣਾ ਪਿਆ ਸੀ, ਕਿਉਂਕਿ ਸੜਕਾਂ ਦੇ ਹਾਲ ਇਹੋ ਜਿਹੇ ਨੇ। ਤਾਂ ਆਮ ਆਦਮੀ ਪਾਰਟੀ ਦੇ ਸਿਆਸਤਦਾਨ ਜ਼ੀਰਕਪੁਰ ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚ ਪੰਜਾਬ ਦੌਰੇ ਤੇ ਚੱਲ ਰਹੇ ਨੇ। ਤਾਂ ਮਾਨ ਸਰਕਾਰ ਦੇ ਬਿਜਲੀ ਦੇ ਦਾਅਵੇ ਖੋਖਲੇ ਸਾਬਤ ਹੋਏ ਨੇ। ਲੰਬੇ ਬਿਜਲੀ ਦੇ ਕੱਟਾਂ ਤੋਂ ਜ਼ੀਰਕਪੁਰ ਵਾਸੀ ਤੇ ਪੰਜਾਬ ਦੇ ਹੋਰ ਲੋਕ ਸਭਾ ਹਲਕਿਆਂ ਦੇ ਵਾਸੀ ਵੀ ਪਰੇਸ਼ਾਨ ਨੇ। ਲਗਾਤਾਰ Zee Punjab Haryana Himachal ਤੁਹਾਨੂੰ ਗਰਾਊਂਡ ਰਿਐਲਿਟੀ ਦਿਖਾ ਰਿਹਾ ਹੈ। ਤਾਂ ਸਾਡੇ ਸਹਿਯੋਗੀ ਕੁਲਬੀਰ ਬੀਰਾ ਬਠਿੰਡਾ ਤੋਂ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਤਾਂ ਪਠਾਨਕੋਟ ਤੋਂ ਅਜੇ ਮਹਾਜਨ ਸਾਨੂੰ ਗਰਾਊਂਡ ਰਿਐਲਿਟੀ ਦਿਖਾਣਗੇ। ਤਾਂ ਸਭ ਤੋਂ ਪਹਿਲਾਂ ਬਠਿੰਡਾ ਦਾ ਰੁਖ ਕਰ ਲੈਂਦੇ ਹਾਂ। ਕੁਲਬੀਰ, ਲੋਕ ਬੇਹੱਦ ਪਰੇਸ਼ਾਨ ਨੇ, ਵੱਖ-ਵੱਖ ਹਲਕਿਆਂ ਦਾ ਅਸੀਂ ਹਾਲ ਆਪਣੇ Zee Punjab Haryana Himachal ਤੇ ਦਿਖਾ ਰਹੇ ਹਾਂ। ਤਾਂ ਬਠਿੰਡਾ ਦੇ ਵਿੱਚ ਕਿਹੋ ਜਿਹੀ ਸਥਿਤੀ ਹੈ, ਲੋਕ ਇੱਥੇ ਕੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ? 2.5 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਕੀ ਕੰਮ ਕੀਤਾ ਹੈ, ਕੀ ਕੁਝ ਸਥਿਤੀ?
ਬਿਲਕੁਲ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਲੋਕ ਕਿੰਨਾ ਕੁ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਖੁਸ਼ ਨੇ। ਪਿਛਲੇ 2 ਸਾਲਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਜੇ ਗੱਲ ਕਰੀਏ ਬਠਿੰਡਾ ਦੀ ਤਾਂ ਬਠਿੰਡਾ ਦੇ ਐਮਐਲਏ ਨੇ ਜਿਹੜੇ ਜਗਰੂਪ ਸਿੰਘ ਗਿੱਲ ਨੇ, ਜੇ ਇੱਥੋਂ ਦੀ ਸਥਿਤੀ ਦੀ ਗੱਲ ਕਰੀਏ ਤਾਂ ਬਹੁਤ ਜਿਹੜੇ ਜ਼ਿਆਦਾ ਇੱਥੋਂ ਦੇ ਹਾਲਾਤ ਕੋਈ ਵਧੀਆ ਨਹੀਂ ਗੇ, ਕਿਉਂਕਿ ਜਿਸ ਦਿਨ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤਾਂ ਸਿਰਫ ਜਿਹੜੇ ਕਾਗਜ਼ੀ ਕਾਰਵਾਈਆਂ ਹੀ ਹੋਈਆਂ, ਜੇ ਲੋਕਲ ਲੈਵਲ ਤੇ ਦੇਖਿਆ ਜਾਵੇ ਤਾਂ ਕਿਤੇ ਕੋਈ ਵੀ ਇਹੋ ਜਿਹੀ ਡਿਵੈਲਪਮੈਂਟ ਨਹੀਂ ਹੋਈਗੀ ਜਿਸ ਦੇ ਵਿੱਚ ਕਿਹਾ ਜਾ ਸਕੇ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਦਾ ਹੋਇਆ ਪਿਆ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਹੀ ਇਹ ਜਿਹੜਾ ਕੰਮ ਕੀਤੇ ਹੋਏ ਸੀਗੇ ਡਿਵੈਲਪਮੈਂਟ ਦੇ। ਮੇਰੇ ਨਾਲ ਬਹੁਤ ਸਾਰੇ ਲੋਕ ਵੀ ਖੜੇ ਹੋਏ ਨੇ ਜਿਹੜੇ ਇਸ ਏਰੀਏ ਨਾਲ ਸੰਬੰਧਿਤ ਨੇ।
ਜੀ
ਤੁਹਾਨੂੰ ਦਿਖਾ ਦਈਏ ਕਿ ਇਹ ਲੋਕ ਵੀ ਜਿਹੜੇ ਨੇ ਇਹ ਕਾਫੀ ਪਰੇਸ਼ਾਨ ਨੇ, ਕਿਉਂਕਿ ਹਰ ਕਿਸੇ ਦੀ ਜਿਹੜੀ ਹੈ ਪੈਨਸ਼ਨਾਂ ਦੀ ਪ੍ਰੋਬਲਮ ਹੈ, ਜਾਂ ਜਿਹੜੇ ਆਟਾ ਦਾਲ ਸਕੀਮ ਦੀ ਪ੍ਰੋਬਲਮ ਹੈ, ਜਾਂ ਲੇਡੀਜ਼ ਦੀ ਜਿਹੜੀ ਹੈਗੀ ਹੈ ਖਾਸ ਕਰਕੇ ਉਹਨਾਂ ਦੀਆਂ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀਗਾ ਉਹ ਨਹੀਂ ਮਿਲਿਆਗਾ। ਬਾਕੀ ਇਹਨਾਂ ਦੀਆਂ ਜਿਹੜੀਆਂ ਹੋਰ ਵਾਅਦੇ ਕੀਤੇ ਸੀਗੇ ਉਹ ਕੋਈ ਨਹੀਂ ਮਿਲੇਗੇ, ਕੁਝ ਵੀ ਨਹੀਂ ਮਿਲਿਆਗਾ। ਤੇ ਆ ਮੇਰੇ ਨਾਲ ਭਾਈ ਸਾਹਿਬ ਖੜੇ ਨੇ। ਭਾਈ ਜੀ, ਕੀ ਨਾਂ ਕੀ ਹੈ ਤੁਹਾਡੇ?
ਮੇਰਾ ਗੁਰਤੇਜ ਸਿੰਘ ਖੁਰਮੀ ਨਾਮ ਹੈ ਜੀ, ਮੈਂ ਇਸੇ ਮਹੱਲੇ ਦਾ ਰਹਿਣ ਵਾਲਾ, ਜਨਤਾ ਨਗਰ ਦਾ ਹੀ।
ਗੁਰਤੇਜ ਜੀ, ਕੀ ਲੱਗਦਾ ਤੁਹਾਨੂੰ 2 ਸਾਲਾਂ ਦੀ ਸਰਕਾਰ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿੰਨੀ ਕੁ ਡਿਵੈਲਪਮੈਂਟ ਹੋਈ ਹੈ, ਕੀ ਕੁਝ ਹੋਇਆ, ਤੁਹਾਨੂੰ ਲੱਗਦਾ ਕੁਝ ਹੋਇਆ?
ਸਾਨੂੰ ਉਹਦੇ ਵਿੱਚ ਡਿਵੈਲਪਮੈਂਟ ਕੋਈ ਨਹੀਂ ਦਿਸੀ, ਕਿਉਂਕਿ ਸਾਡਾ ਏਰੀਆ ਜਿੱਥੇ ਪਹਿਲਾਂ ਖੜਾ ਸੀਗਾ ਉੱਥੇ ਹੀ ਖੜਿਆ। ਸਾਡੀਆਂ ਇੱਕ ਦੋ ਮੰਗਾਂ ਸੀਗੀਆਂ ਜੋ ਕੋਈ ਸਾਡੀਆਂ ਨਹੀਂ ਪੂਰੀਆਂ ਹੋਈਆਂ। 2.5 ਸਾਲ ਹੋ ਗਏ ਸਰਕਾਰ ਬਣੀ ਨੂੰ, 2.5 ਸਾਲ ਦੇ ਵਿੱਚ ਅਸੀਂ ਕਿਹਾ ਸਾਡੇ ਇੱਕ ਦੋ ਮੰਗਾਂ ਸੀਗੀਆਂ, ਪੁਲ ਦੀ ਮੰਗ ਲਾ ਲਓ ਜਾਂ ਸਾਈਕਲ ਟਰੈਕ ਅੱਗੇ ਤੱਕ ਕੰਪਲੀਟ ਕਰਨਾ, ਉਹ ਸਾਡਾ ਵਿੱਚ ਵਿਚਾਲੀ ਲਮਕਿਆ ਪਿਆ। ਅਸੀਂ ਕਈ ਵਾਰ ਐਮਐਲਏ ਸਾਹਿਬ ਨਾਲ ਹੀ ਰਹਿੰਦੇ, ਉਹਨਾਂ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਇਹ ਪਿਛਲੀ ਸਰਕਾਰ ਨੇ ਜਿਹੜਾ ਸੀਗਾ ਸਾਈਕਲ ਟਰੈਕ ਗੋਨਿਆਣਾ ਰੋਡ ਤੱਕ ਪਾਸ ਕੀਤਾ ਸੀਗਾ, ਜਦੋਂ ਜਨਤਾ ਨਗਰ ਆ ਜਾਂਦਾ ਹੈ, ਜਨਤਾ ਨਗਰ ਦੇ ਵਿੱਚੋਂ ਸਾਰਾ ਕੰਮ ਰੁਕ ਜਾਂਦਾ ਭਾਜੀ। ਜੇ ਪਿੱਛੇ ਤੁਸੀਂ ਕਰਾਉਂਦੇ ਹੋ ਤਾਂ ਜਨਤਾ ਨਗਰ ਵੇਲੇ ਆ ਕੇ ਤੁਹਾਨੂੰ ਕੀ ਹੁੰਦਾ, ਇੱਥੇ ਡਿਵੈਲਪਮੈਂਟ ਕਿਉਂ ਰੁਕ ਜਾਂਦੀ ਤੁਹਾਡੀ?
ਜੇ ਗੱਲ ਆਪਾਂ ਸ਼ਹਿਰ ਦੀ ਕਰੀਏ, ਪੂਰੇ ਜ਼ਿਲ੍ਹੇ ਦੀ ਕਰੀਏ, ਤਾਂ ਤੁਹਾਨੂੰ ਕਿਤੇ ਕੋਈ ਨਵਾਂ ਕੁਝ ਬਣਦਾ ਹੋਇਆ ਜਾਂ ਕੁਝ ਨਵੀਂ ਡਿਵੈਲਪਮੈਂਟ ਨਜ਼ਰ ਆਈ ਹੈ?
ਨਹੀਂ, ਮੈਂ ਸਾਰਾ ਦਿਨ ਸ਼ਹਿਰ ਦੇ ਵਿੱਚ ਹੀ ਰਹਿਣਾ ਜੀ, ਅਸੀਂ ਬਾਈ ਹੋਰੀ ਨਾਲ ਸਾਰੇ ਸ਼ਹਿਰ ਦੇ ਵਿੱਚ ਰਹਿਣਾ, ਕੋਈ ਡਿਵੈਲਪਮੈਂਟ ਸਾਨੂੰ ਨਜ਼ਰ ਨਹੀਂ ਆ ਰਹੀ। ਜਿਹੜਾ ਕੰਮ ਪਿਛਲੀ ਸਰਕਾਰ ਨੇ ਕਰਾਇਆ ਹੋਇਆ, ਪਾਰਕਿੰਗ ਤੇ ਲਾ ਲਓ ਜਾਂ ਆਪਣਾ ਓਪਨ ਏਅਰ ਥੀਏਟਰ ਦਾ ਕੰਮ ਚੱਲ ਰਿਹਾ, ਉਹ ਪਿਛਲੀ ਸਰਕਾਰ ਦਾ ਕੰਮ, ਸਕੂਲਾਂ ਦਾ ਕੰਮ ਚੱਲ ਰਿਹਾ, ਉਹ ਪਿਛਲੀ ਸਰਕਾਰ ਦਾ ਕਰਾਇਆ ਹੋਇਆ। ਹੁਣ ਜਿਹਨਾਂ ਨੇ ਉੱਠ ਕੇ ਬੋਰਡ ਲਾਤੇ ਨਵੇਂ, ਅਸੀਂ ਨਵੇਂ ਸਕੂਲ ਬਣਾਤੇ, ਅਸੀਂ ਨਵੇਂ ਜਿਹੜੇ ਹੈਗੇ ਹਸਪਤਾਲ ਬਣਾਤੇ, ਉਹ ਬੋਰਡ ਲਾਉਣਾ ਤਾਂ ਕੁਝ ਨਹੀਂ ਹੁੰਦਾ। ਸਾਡੇ ਹਸਪਤਾਲ ਦੇ ਵਿੱਚ ਉਹੀ ਹਾਲ ਹੈ। ਸਾਡਾ ਤੇ ਜਨਤਾ ਨਗਰ ਦੇ ਵਿੱਚ ਸੁਵਿਧਾ ਸੈਂਟਰ ਹੈ, ਪਿਛਲੀ ਸਰਕਾਰ ਤੋਂ ਉਹਦਾ ਬਣਿਆ ਹੋਇਆ ਸਾਡਾ ਸੁਵਿਧਾ ਸੈਂਟਰ, ਉਹਦੇ ਵਿੱਚ ਡੰਗਰ ਪਸ਼ੂ ਬੈਠੇ ਨੇ ਜੀ। ਕਿ ਸਾਨੂੰ ਇੱਕ ਸਾਡਾ ਸੁਵਿਧਾ ਸੈਂਟਰ ਚਾਲੂ ਨਹੀਂ ਕੀਤਾ ਜਾ ਸਕਦਾ? ਅਸੀਂ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਇੱਕ ਛੋਟੇ ਮੋਟੇ ਚੀਜ਼ਾਂ ਬਣਾਉਣ ਵਾਸਤੇ ਸਾਨੂੰ ਦੂਰ ਜਾਣਾ ਪੈਂਦਾ।
ਤੁਸੀਂ ਇਸ ਮਾਮਲੇ ਦੇ ਵਿੱਚ ਕਦੇ ਅੱਜ ਤੱਕ ਐਮਐਲਏ ਨੂੰ, ਕਿਉਂਕਿ ਐਮਐਲਏ ਤੁਹਾਡੇ ਗੁਆਂਢੀ ਨੇ ਬਿਲਕੁਲ, ਕਦੇ ਮਿਲਿਓ, ਕਿਹਾ ਉਹਨਾਂ ਨੇ ਵੀ ਅਸੀਂ ਇਹ ਕਰਾ ਕੇ ਦੇਵਾਂਗੇ?
ਬਿਲਕੁਲ ਜੀ, ਅਸੀਂ ਉਹਨਾਂ ਨੂੰ ਜਦੋਂ ਇੱਥੇ ਆਉਂਦੇ ਸੀ ਅਸੀਂ ਉਦੋਂ ਵੀ ਕਿਹਾ ਸੀ, ਉਹਨਾਂ ਦੇ ਨੁਮਾਇੰਦੇ ਕੁਝ ਜਿਹੜੇ ਬੰਦੇ ਇੱਥੇ ਹੈਗੇ ਸੀ ਉਹਨਾਂ ਨੂੰ ਵੀ ਕਹਿੰਦੇ ਆ ਵੀ ਭਾਈ ਆਪਣੇ ਜਨਤਾ ਨਗਰ ਦਾ ਕੰਮ ਹੈ, ਸਾਰੇ ਰਲ ਮਿਲ ਕੇ ਕੰਮ ਕਰੀਏ, ਅਸੀਂ ਸੁਵਿਧਾ ਸੈਂਟਰ ਚਲਾਈਏ, ਅਸੀਂ ਆਪਣੇ ਡਿਸਪੋਜ਼ਲ ਠੀਕ ਕਰਾਈਏ, ਅਸੀਂ ਆਪਣਾ ਜੋ ਹੋਰ ਸਾਨੂੰ ਬੁਨਿਆਦੀ ਸਹੂਲਤਾਂ ਨੇ ਉਹ ਵੀ ਅਸੀਂ ਸਹੀ ਕਰੀਏ।
ਬਿਲਕੁਲ, ਹੋਰ ਵੀ ਲੋਕ ਖੜੇ ਨੇ। ਭਾਈ ਸਾਹਿਬ, ਕੀ ਲੱਗ ਰਿਹਾ ਤੁਹਾਨੂੰ ਕਿ 2.5 ਸਾਲਾਂ ਦੀ ਸਰਕਾਰ ਦੇ ਵਿੱਚ ਕੋਈ ਡਿਵੈਲਪਮੈਂਟ ਬਠਿੰਡੇ ਦੀ ਹੋਈ ਹੈ, ਤੁਹਾਨੂੰ ਕੁਝ ਨਜ਼ਰ ਆ ਰਿਹਾ ਇੱਥੇ?
ਨਹੀਂ ਜੀ, ਬਠਿੰਡੇ 'ਚ ਕੁਛ ਨਹੀਂ ਹੋਇਆ। ਗੈਂਗਸਟਰਵਾਦ ਵਧਿਆ ਹੈਗਾ, ਨਸ਼ੇ ਵਧੇ ਨੇ ਜੀ, ਨਸ਼ਿਆਂ 'ਤੇ ਕੋਈ ਪਾਬੰਦੀ ਨਹੀਂ ਕੋਈ ਲੱਗੀ ਕੋਈ। ਉਸ ਤੋਂ ਬਾਅਦ ਫਿਰ ਬਾਕੀ ਆਟਾ ਦਾਲ ਸਕੀਮ ਆ ਜਿਹੜੀ, ਉੱਥੇ ਚਾਰ ਡਿਪੂਆਂ ਦੀ ਇੱਕ ਡਿਪੂ ਨੂੰ ਤੋਂ ਸਪਲਾਈ ਦੇ ਰਹੇ ਨੇ ਜੀ। ਉੱਥੇ ਲਾਈਨਾਂ ਹੁੰਦੀਆਂ ਤੇ ਲੜਾਈਆਂ ਹੁੰਦੀਆਂ, ਉੱਥੇ ਬੁਰਾ ਹਾਲ ਆ ਵੀ ਘੱਟ ਤੋਂ ਘੱਟ ਇਹ ਚਾਰ ਡਿਪੂ, ਚਾਰ ਦੁਕਾਨਾਂ ਬਣਾਈਆਂ ਜਾਣ ਜਿੱਥੋਂ ਸਪਲਾਈ ਦਿੱਤੀ ਜਾ ਸਕੇ।
ਤੇ ਇਹ ਤਾਂ ਕਹਿੰਦੇ ਸੀ ਅਸੀਂ ਘਰ ਘਰ ਦੇਵਾਂਗੇ ਆਟਾ ਦਾਲ ਸਕੀਮ ਜਿਹੜੀ ਆ ਸਾਡੀ ਘਰ ਘਰ ਜਾਇਆ ਕਰੂਗੀ, ਬੈਗ ਲੋਕਾਂ ਨੂੰ ਘਰਾਂ ਦੇ ਵਿੱਚ ਲਾਈਨਾਂ ਦੇ ਵਿੱਚ ਲੱਗਣ ਦੀ ਜ਼ਰੂਰਤ ਨਹੀਂ ਪੈਣੀ।
ਤੁਸੀਂ ਲਾ ਕੇ ਦੇਖੋ, ਜਦੋਂ ਤੁਹਾਨੂੰ ਅਸੀਂ ਫੋਨ ਕਰ ਦਿਆਂਗੇ, ਜਦੋਂ ਤੁਸੀਂ ਆਓਗੇ ਤਾਂ ਲਾਈਨਾਂ ਤੁਹਾਨੂੰ ਦਿਖਾ ਦਿਆਂਗੇ ਵੀ ਲਾਈਨ ਵੇਲੇ ਵੀ ਔਰ ਜਦੋਂ ਪਰਚੀ ਕੱਟਣ ਵੇਲੇ ਵੀ। ਕਦੇ ਅੱਜ ਮਸ਼ੀਨ ਖਰਾਬ ਆ, ਕਦੇ ਅੱਜ ਵੀ ਕੋਈ ਮਸ਼ੀਨ ਆਈ ਨਹੀਂ ਸਾਡੇ ਕੋਲ, ਮਸ਼ੀਨਾਂ ਗਿਣਤੀ ਦੀਆਂ ਨੇ, ਬਹੁਤ ਥੋੜ੍ਹੀਆਂ ਸੀਗੀਆਂ। ਉਹ ਬਹੁਤ ਵੱਡੀ ਪ੍ਰੋਬਲਮ।
ਭੈਣ ਜੀ, ਤੁਸੀਂ ਵੀ ਖੜੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਨੂੰ ਤਾਂ ਦਿੱਕਤ ਹੀ ਹੈਗੀ।
ਠੀਕ ਹੈ ਕੁਲਬੀਰ, ਤੁਸੀਂ ਲਗਾਤਾਰ ਆਪਣੇ ਇੱਥੇ ਇਲਾਕਾ ਵਾਸੀਆਂ ਨਾਲ ਗੱਲਬਾਤ ਜਾਰੀ ਕਰੋ। ਸਾਡੇ ਨਾਲ ਪਟਿਆਲਾ ਤੋਂ ਪਲਿੰਦਰ ਵੀ ਲਾਈਵ ਜੁੜ ਚੁੱਕੇ ਨੇ, ਪਰ ਅਜੇ ਮਹਾਜਨ ਦਾ ਅਸੀਂ ਪਹਿਲਾਂ ਰੁਖ ਕਰਾਂਗੇ। ਅਜੇ ਪਠਾਨਕੋਟ ਤੋਂ ਸਾਡੇ ਨਾਲ ਲਾਈਵ ਬਣੇ ਹੋਏ ਨੇ। ਤਾਂ ਅਜੇ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੋਂ ਪਠਾਨਕੋਟ ਦੇ ਵਾਸੀ ਕਿੰਨੇ ਕੁ ਸੰਤੁਸ਼ਟ ਨੇ, ਕੀ ਕੁਝ ਸਥਿਤੀ ਹੈ ਇੱਥੇ?
तो कहते ਆਮ ਪਾਰਟੀ ਨੇ ਬਣਾਈ ਹੈ, ਪਿਛਲੇ ਸਰਕਾਰ ਨੇ ਬਣਾਈ ਹੈ, ਆ ਕੇ ਕੁਝ ਨਹੀਂ ਕੀਤਾ।
ਜਿਹੜੇ ਸਾਨੂੰ ਬਸ ਪਰੇਸ਼ਾਨ ਕੀਤੇ ਆ।
ਮੌਜੂਦ ਹੈਗਾ, ਉਹਨਾਂ ਤੋਂ ਪੁੱਛ ਲੈਂਦੇ ਹਾਂ ਜਿਹੜਾ ਪੱਛਮੀ ਮੁੰਬਈ ਦੀ ਸਰਕਾਰ ਕੀ ਕਰ ਰਹੀ ਹੈ, 20 25 ਮਹੀਨੇ ਦੀ ਸਰਕਾਰ ਦੀ ਹੈ ਪਠਾਨਕੋਟ ਦੇ ਵਿੱਚ।
ਜਿੱਦਾਂ ਕਿ ਤੁਹਾਨੂੰ ਪਤਾ ਕਿ ਪੰਜਾਬ ਦੇ ਲੋਕਾਂ ਨੇ ਬੜੇ ਉਤਸ਼ਾਹ ਦੇ ਨਾਲ ਇੱਕ ਨਵੀਂ ਪਾਰਟੀ ਜਿਹੜੀ ਉੱਭਰੀ ਸੀ ਦੇਸ਼ ਦੇ ਅੰਦਰ ਕਰਪਸ਼ਨ ਦੇ ਮੁੱਦੇ ਨੂੰ ਲੈ ਕੇ, ਉਹਨੂੰ ਵੋਟ ਪਾਈ ਸੀ ਬੜੀ ਉਮੀਦਾਂ ਦੇ ਨਾਲ ਕਿ ਇੱਕ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਇਸ ਵਾਰੀ ਨਵੀਂ ਸਰਕਾਰ ਨੂੰ ਆਪਾਂ ਮੌਕਾ ਦਿੰਦੇ ਹਾਂ। ਬਟ ਜਦੋਂ ਦੀ ਇਸ ਸਰਕਾਰ ਨੇ ਪੰਜਾਬ ਦੇ ਅੰਦਰ ਸਰਕਾਰ ਦੇ ਅੰਦਰ ਬੈਠੀ ਆ ਕੇ, ਉਦੋਂ ਦਾ ਪੰਜਾਬ ਦੇ ਅੰਦਰ ਤੁਸੀਂ ਕਰਪਸ਼ਨ, ਪੰਜਾਬ ਦੇ ਅੰਦਰ ਗੁੰਡਾਵਾਦ, ਪੰਜਾਬ ਦੇ ਅੰਦਰ ਗੈਂਗਸਟਰਵਾਦ, ਅੱਜ ਮਤਲਬ ਜੋ ਆਪਾਂ ਆਪਣੇ ਪੁੱਤਰਾਂ ਤੋਂ ਜਾਂ ਆਪਣੇ ਮਾਂ ਪਿਓ ਕੋਲ ਸੁਣਿਆ ਕਿ 1984 ਦੇ ਦੌਰ ਦੇ ਅੰਦਰ ਆਤੰਕਵਾਦ ਦਾ ਦੌਰ ਸੀ, ਇੰਨਾ ਬੁਰਾ ਹਾਲ ਸੀ, ਬਟ ਮੈਨੂੰ ਉਹ ਸੁਣਨ ਤੋਂ ਬਾਵਜੂਦ ਲੱਗਦਾ ਕਿ ਇਹ ਜਿਹੜਾ ਦੌਰ ਹੈ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ। ਅੱਜ ਕੋਈ ਦੁਕਾਨਦਾਰ ਜੇ ਆਪਣੇ ਗੱਲੇ ਦੇ ਅੰਦਰ ਸਵੇਰੇ 5000 ਰੁਪਏ ਵੱਟ ਕੇ ਸ਼ਾਮ ਨੂੰ ਘਰ ਜਾਣ ਲੱਗਦਾ ਤੇ ਉਹਨੂੰ ਇਹੀ ਡਰ ਹੁੰਦਾ ਮੈਂ ਟਾਈਮ ਤੇ ਘਰ ਪੁੱਜਾਂਗਾ ਤੇ ਸਲਾਮਤ ਪੁੱਜਾਂਗਾ ਕਿ ਨਹੀਂ ਪੁੱਜਾਂਗਾ। ਇਹ ਸਰਕਾਰ ਨੇ ਜਦੋਂ ਸਰਕਾਰ ਦੇ ਅੰਦਰ ਆਉਣਾ ਸੀ ਤਾਂ ਸਭ ਤੋਂ ਪਹਿਲਾ ਮੁੱਦਾ ਰੱਖਿਆ ਸੀ ਕਿ ਅਸੀਂ ਰੇਤਾ ਬਜਰੀ ਜਿਹੜੀ ਚੋਰੀ ਹੈ, ਜਿਹੜੀ ਮਾਈਨਿੰਗ, ਉਹਨੂੰ ਬੰਦ ਕਰਾਂਗੇ। ਅੱਜ ਤੁਸੀਂ ਜਾ ਕੇ ਆਪਣੇ ਆਸ-ਪਾਸ ਦੇ ਏਰੀਏ ਦੇ ਅੰਦਰ ਦੇਖੋ, ਇਹਨਾਂ ਦੇ ਮੰਤਰੀ ਜਿਹੜੇ ਨੇ, ਨਾਮ ਨਹੀਂ ਲੈਣਾ ਚਾਹਾਂਗੇ, ਇਹਨਾਂ ਦੇ ਜਿਹੜੇ ਆਪਣੇ ਮੰਤਰੀ ਨੇ ਉਹ ਇਹਨਾਂ ਦੇ ਚੀਜ਼ਾਂ ਦੇ ਅੰਦਰ ਨੇ। ਦੂਜਾ ਇਹਨਾਂ ਦਾ ਜਿਹੜਾ ਰਾਸ਼ਟਰੀ ਦੇ ਜੋ ਮਤਲਬ ਅਸੀਂ ਯੂਥ ਨੇ ਵੋਟ ਪਾਈ ਸੀ ਬੜੀ ਉਮੀਦਾਂ ਨਾਲ ਕਿ ਕੇਜਰੀਵਾਲ ਜੀ ਦੇ ਨਾਂ ਤੇ ਕਿ ਬਹੁਤ ਵਧੀਆ ਬੰਦੇ ਨੇ, ਬੜਾ ਚੇਂਜਸ ਲੈ ਕੇ ਆਉਣਗੇ। ਅੱਜ ਜੇ ਆਪਾਂ ਉਹਨਾਂ ਨੂੰ ਦੇਖਦੇ ਹਾਂ, ਉਹ ਉਹਨਾਂ ਦੀ ਜੇਲ੍ਹ ਦੇ ਬਾਹਰ ਆਉਣ ਤੇ ਇੰਨਾ ਮਾਹੌਲ ਬਣਾ ਰਹੇ ਆ ਕਿ ਪਤਾ ਨਹੀਂ ਕਿਹੜੀ ਜਿੱਤ ਪ੍ਰਾਪਤ ਕਰਕੇ ਆਏ ਕਿ ਕਿਹੜੀ ਭਗਤ ਸਿੰਘ ਲੇਖਾ ਦੀ ਜੇਲ੍ਹ ਕੱਟ ਕੇ ਆਏ ਨੇ। ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ ਕਿ 20 ਦਿਨ ਤੇ ਜੀ ਉਹਨਾਂ ਨੂੰ ਰਿਮਾਂਡ 'ਚ ਛੱਡਿਆ ਸਰਕਾਰ ਨੇ, ਉਹ ਸਿਰਫ ਇਸ ਲਈ ਛੱਡੇ ਗਏ ਕਿਸ ਲਈ ਉਹ ਅੰਦਰ, ਇੱਕ ਸ਼ਰਾਬ ਚੋਰੀ ਦੇ ਲਈ ਅੰਦਰ ਗਏ। ਸਾਡੀ ਉਮੀਦਾਂ ਦੇ ਉੱਤੇ ਉਸੇ ਥਾਂ ਲੱਗ ਗਿਆ ਜਿਸ ਦਿਨ ਇਸ ਸਰਕਾਰ ਨੇ ਸਿੱਧੂ ਮੂਸੇ ਵਰਗੇ ਜਿਹੜੇ ਲੀਡਰ ਜਿਹੜੇ ਸਾਡੇ ਦੇਸ਼ ਨੂੰ ਰਿਪਰੈਜ਼ੈਂਟ ਕਰ ਰਿਹਾ ਸੀ ਬਾਹਰ ਦੇ ਅੰਦਰ, ਉਹਦੀ ਸਿਕਿਉਰਿਟੀ ਇੱਕ ਦਿਨ ਪਹਿਲੇ ਹਟਾਉਂਦੀ ਹੈ ਤੇ ਅਗਲੇ ਦਿਨ ਹੀ ਉਹਦਾ ਕਤਲ ਹੋ ਜਾਂਦਾ। ਕਿਤੇ ਨਾ ਕਿਤੇ ਇਹਦੇ ਅੰਦਰ ਵੀ ਸਰਕਾਰ ਦੀ ਮਿਲੀ ਭਗਤ ਹੈ, ਬਟ ਅੱਜ ਤੱਕ ਉਹਦੇ ਕਾਤਲਾਂ ਨੂੰ ਨਹੀਂ ਫੜਿਆ ਗਿਆ।
ਤੁਹਾਡਾ ਕੀ ਕਹਿਣਾ ਜੀ ਪਠਾਨਕੋਟ ਬਾਰੇ? ਪੱਛਮੀ ਮੁੰਬਈ ਸਰਕਾਰ ਤੁਸੀਂ ਦੇਖੀ ਹੈ, ਆਮ ਆਦਮੀ ਪਾਰਟੀ।
ਪਠਾਨਕੋਟ 'ਚ ਕੋਈ ਡਿਵੈਲਪਮੈਂਟ ਨਹੀਂ ਹੋਈ, ਦੇਖੋ ਜੀ, ਦਿਨੋਂ ਦਿਨ ਚੋਰੀ ਵਧੇ ਕਰਦੀ ਹੈ ਜੀ। ਰੋਜ਼ ਕੋਈ ਨਾ ਕੋਈ ਆਫਤ ਨਿਊਜ਼ ਦੇ ਵਿੱਚ ਉਹਨਾਂ ਨੂੰ ਮਿਲੇ ਕਰਦਾ ਕਿ ਅੱਜ ਕਿਸੇ ਨਾ ਕਿਸੇ ਵਪਾਰੀ ਤੇ ਹਮਲਾ ਹੋ ਰਿਹਾ ਹੈਗਾ। ਠੀਕ ਹੈ ਜੀ। ਆਮ ਬੰਦਾ ਵਿਚਾਰਾ ਅੱਜ ਬਾਹਰ ਜਾਣ ਦਾ ਡਰਦਾ ਹੈ ਕਿ ਕਿਤੇ ਮੇਰੇ ਉੱਤੇ ਕੋਈ ਲੁੱਟ ਖੋਹ ਨਾ ਹੋ ਜਾਵੇ ਮੇਰੇ ਤੇ ਜਾਂ ਕੋਈ ਮੇਰੇ ਤੇ ਕੋਈ ਹਮਲਾ ਨਾ ਕਰ ਦੇ। ਮਤਲਬ ਕਿ ਸਾਡੇ ਹਾਲਾਤ ਲਿਆਤੇ ਸਰਕਾਰ ਨੇ ਕਿ ਮਤਲਬ ਕਿ ਜੀਣਾ ਹਰਾਮ ਹੋ ਗਿਆ ਹੈਗਾ। ਆਮ ਬੰਦਾ ਅੱਜ ਆਪਣਾ ਘਰ ਨਹੀਂ ਬਣਾ ਸਕਦਾ। 15,000 ਦੀ ਸਾਡੀ ਦੇ ਠੀਕ ਹੈ, ਤੇ ਲੇਬਰ ਵਾਲਾ ਘਰ ਬਣਾਏਗਾ, ਕਿਸ ਤਰ੍ਹਾਂ ਬਣਾਏਗਾ? ਬੜਾ ਵੱਡਾ ਦਿੱਕਤ ਹੈ। ਜੋ ਵੀ ਇਹ ਸਰਕਾਰ ਆਈ, ਇਹਨਾਂ ਨੇ ਕਰਪਸ਼ਨ ਕਰ ਦਿੱਤਾ ਪੰਜਾਬ 'ਚ। ਅੱਜ ਤੱਕ ਪਿਛਲੇ ਸਾਰੇ ਰਿਕਾਰਡ ਤੋੜਦੇ ਨੇ, 150 ਰੁਪਏ ਦੀ ਕਰਪਸ਼ਨ ਇਸ ਟਾਈਮ ਹੋਣ ਦੀ ਅੱਜ ਤੱਕ ਕਦੀ ਵੀ ਨਹੀਂ ਹੋਈ।
ਦਾਅਵੇ ਤਾਂ ਵੱਡੇ ਕੀਤੇ ਜਾਂਦੇ ਹੈਗੇ ਸਰਕਾਰ ਵੱਲੋਂ ਕਿ ਅਸੀਂ ਬਹੁਤ ਕੰਮ ਕਰਵਾਏ ਆ, ਬਿਜਲੀ ਮਾਫ਼ ਹੈ ਲੋਕਾਂ ਦੀ, ਸਰਕਾਰ ਰਾਸ਼ਨ ਪਹੁੰਚਾਇਆ ਜਾ ਰਿਹਾ ਹੈਗਾ, ਹੋਰ ਵੀ ਕਈ ਗਰੰਟੀਆਂ ਦਿੱਤੀਆਂ ਜਾਂਦੀਆਂ ਨੇ।
ਗਰੰਟੀ ਤੇ ਸਰ ਇਹਨਾਂ ਨੇ ਇਹ ਵੀ ਦਿੱਤੀ ਕਿ 15 ਦਿਨ ਦੇ ਵਿੱਚ ਅਸੀਂ ਨਸ਼ਾ ਮੁਕਾ ਦਿਆਂਗੇ, ਨਸ਼ਾ ਮੁਕਾ ਦਿਆਂਗੇ। ਮੌਜੂਦਾ ਸਰਕਾਰ ਹੈ, ਸਭ ਕੁਝ ਇਹਨਾਂ ਦੇ ਹੱਥ ਹੈ। ਅੱਜ ਤੱਕ ਕੋਈ ਨਸ਼ਾ ਨਹੀਂ ਮੁੱਕਿਆ, ਉਲਟਾ ਬਦਮਾਸ਼ੀ ਵਧੀ, ਨਸ਼ਾ ਬਹੁਤ ਜ਼ਿਆਦਾ ਵਧਿਆ, ਜਵਾਨ ਬੱਚੇ ਮਰੇ ਕਰਦੇ ਆ ਲੋਕਾਂ ਦੇ। ਮਤਲਬ ਕੋਈ ਸਿਸਟਮ ਨਹੀਂ ਹੈ ਇਹਨਾਂ ਦਾ, ਕੋਈ ਕਿਸੇ ਤਰ੍ਹਾਂ ਦੀ ਕੀ ਕਰ ਰਹੇ ਆ ਕਿ ਮਤਲਬ ਉਲਟਾ ਕਰਜ਼ੇ ਥੱਲੇ ਆਈ ਜਾ ਰਹੀ ਹੈ ਸਰਕਾਰ ਸਾਡੀ। ਤੇ ਮਤਲਬ ਕਿ ਕਿੱਦਾਂ ਹੀ ਕਿੱਦਾਂ ਵਧੇਗਾ ਡਬਲ ਗੈਂਗਸਟਰ ਇੰਨਾ ਜ਼ਿਆਦਾ, ਪਠਾਨਕੋਟ 'ਚ ਗੋਲੀਆਂ ਚਲੇ ਗਈਆਂ, ਜਿਹੜੇ ਦੁਕਾਨਦਾਰ ਆ ਵਿਚਾਰੇ ਘਬਰਾਏ ਰਹਿੰਦੇ ਆ ਕਿ ਪਤਾ ਨਹੀਂ ਕੀ ਕਰਨਾ ਕੰਮ ਦਾ ਕਰ ਗੱਲਾਂ 'ਚ ਹੋਣਾ ਕੀ ਹੋਏਗਾ। ਤੇ ਦੁਕਾਨਾਂ ਤਾਲੇ ਟੁੱਟੇ ਕਰਦੇ ਆ, ਰਾਤੀ ਦੁਕਾਨਾਂ ਖੁੱਲ੍ਹ ਜਾਂਦੀ ਆ, ਸਵੇਰੇ ਤਾਲੇ ਨਹੀਂ ਉੱਥੇ ਹੁੰਦੇ, ਨਾ ਕੋਈ ਗੱਲਾ ਰੇਤ ਹੁੰਦਾ, ਮਤਲਬ ਕੁਛ ਨਹੀਂ ਕਰੇ ਕਰਦੇ।
ਤੇ ਠੀਕ ਹੈ ਅਜੇ, ਤੁਸੀਂ ਆਪਣੀ ਗੱਲਬਾਤ ਇੱਥੇ ਜਾਰੀ ਰੱਖੋ, ਅਸੀਂ ਮੁੜ ਤੋਂ ਬਠਿੰਡਾ ਦਾ ਰੁਖ ਕਰ ਲੈਂਦੇ ਹਾਂ। ਤਾਂ ਕੁਲਬੀਰ, ਬਠਿੰਡਾ ਵਾਸੀ ਕੀ ਕੁਝ ਕਹਿ ਰਹੇ ਨੇ ਗਰਾਊਂਡ ਰਿਐਲਿਟੀ ਨੂੰ ਲੈ ਕੇ, ਕਿਉਂਕਿ ਪੰਜਾਬ ਸਰਕਾਰ ਜੋ ਜੋ ਵਾਅਦੇ ਕਰ ਰਹੀ ਹੈ ਉਹ ਖੋਖਲੇ ਸਾਬਤ ਹੋ ਰਹੇ ਨੇ, ਚਾਹੇ ਉਹ ਬਿਜਲੀ ਦਾ ਹੋਵੇ, ਚਾਹੇ ਉਹ ਸੜਕਾਂ ਦਾ ਹੋਵੇ, ਕੀ ਕੁਝ ਬਠਿੰਡਾ ਦੀ ਸਥਿਤੀ ਹੈ?
ਮੈਨੂੰ ਇਹ ਦੱਸੋ ਕਿ 1000 ਰੁਪਏ ਦੇ
ਬਿਲਕੁਲ, ਜਿਹੜਾ ਕਿ ਬਠਿੰਡਾ ਦੀ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਜਿਹੜਾ ਪਿਛਲੀਆਂ ਸਰਕਾਰਾਂ ਦਾ ਕੰਮ ਕੀਤਾ ਹੋਇਆ ਦੇ ਉੱਪਰ ਹੀ ਜਿਹੜਾ ਇਹ ਲਿਪਾ ਪੋਤਾ ਇਹਨਾਂ ਨੇ ਸਰਕਾਰ ਵੱਲੋਂ ਕੀਤਾ ਗਿਆ ਹੈ।
ਇਹਨਾਂ ਨੇ ਉਹ ਲੋਕਾਂ ਨਾਲ ਇੰਨਾ ਕੁ
ਕੋਈ ਇਸ ਤਰ੍ਹਾਂ ਦੀ ਡਿਵੈਲਪਮੈਂਟ ਜਿਹੜੀ ਆ ਉਹ ਬਠਿੰਡਾ ਦੇ ਵਿੱਚ ਨਹੀਂ ਹੋਈ ਹੈ, ਕਿਉਂਕਿ ਬਠਿੰਡਾ ਦੇ ਵਿੱਚ ਜਿਹੜਾ ਕਿ ਐਮਐਲਏ ਸਾਹਿਬ ਨੇ ਕਿਹਾ ਕਿ ਮੈਂ ਕੰਮ ਕਰਾਂਗਾ, ਲੇਕਿਨ ਜਿਹੜੇ ਵੀ ਕਰਾਂਗਾ ਮੈਂ ਤੁਹਾਨੂੰ ਦਿਸਣਗੇ, ਲੇਕਿਨ ਹਜੇ ਤੱਕ ਕੋਈ ਇਹੋ ਜਿਹਾ ਕੁਝ ਨਹੀਂ ਦਿਸ ਰਿਹਾ ਹੈਗਾ। ਜਨਤਾ ਮੇਰੇ ਨਾਲ ਖੜੀ ਹੋਈ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਤੁਹਾਨੂੰ 1000 ਰੁਪਇਆ ਜਿਹੜਾ ਸੀਗਾ ਉਹ ਮਿਲਣ ਲੱਗ ਪਿਆ?
ਨਹੀਂ ਮਿਲਿਆ, ਅੱਜ ਤੱਕ ਨਹੀਂ ਮਿਲਿਆ। 2 ਸਾਲ 2.5 ਸਾਲ ਹੋ ਗਿਆ, 1 ਰੁਪਿਆ ਨਹੀਂ ਆਇਆ ਸਾਡੇ ਖਾਤੇ 'ਚ। ਤੋਂ ਆਏ ਕੀ ਕਹਿੰਦੇ ਸੀ, ਅਸੀਂ ਵੀ ਸਾਰੇ ਮਹਿਲਾਵਾਂ ਨੂੰ ਦੇਵਾਂਗੇ ਹਜ਼ਾਰ ਹਜ਼ਾਰ ਰੁਪਿਆ, ਇੱਕ ਵੀ ਨਹੀਂ ਆਇਆ। 1 ਰੁਪਿਆ ਤਾਂ ਕੀ ਕਰਨਾ, ਦੁੱਗਣੀ ਨਹੀਂ ਆਈ 1 ਰੁਪਿਆ।
ਕਿੰਨੀ ਕੁ ਸਮੱਸਿਆ ਤੁਹਾਨੂੰ ਆ ਰਹੀ ਹੈ, ਕਿਉਂਕਿ ਸਰਕਾਰ ਜਿੱਦਣ ਦੀ ਆਈ ਹੈ ਕੋਈ ਡਿਵੈਲਪਮੈਂਟ ਕੁਝ ਹੋਇਆ ਲੱਗਦਾ?
ਬਹੁਤ ਨਹੀਂ, ਕੁਝ ਨਹੀਂ ਹੋਇਆ। ਉਹ ਦੁੱਗਣੀ ਜ਼ਿਆਦਾ ਸਮੱਸਿਆ ਹੈ।
ਕੋਈ ਨਸ਼ਾ ਘਟਿਆ ਤੁਹਾਡੇ ਏਰੀਏ 'ਚ?
ਨਹੀਂ, ਕੁਝ ਨਹੀਂ ਘਟਿਆ। ਜਿੰਨਾ ਦੇ ਇੱਕ ਪੁੱਤ ਹੈ ਉਹ ਵੀ ਚਲਾ ਗਿਆ, ਚਲਾ ਜਾਂਦਾ ਹੈਗਾ ਨਸ਼ੇ ਦੇ ਚੱਕਰਾਂ 'ਚ, ਸਮਾਨ ਵੇਚ ਦਿੰਦੇ ਆ ਕਰਦਾ।
ਤੁਸੀਂ
ਹਾਂਜੀ ਬਾਈ ਜੀ, ਮੈਂ ਇੱਥੇ ਜਨਤਾ ਨਗਰ ਦੀ, ਮੇਰਾ ਨਾਂ ਕੁੰਨਾ ਹੈਗਾ ਜੀ। ਸਭ ਤੋਂ ਜ਼ਿਆਦਾ ਇੱਥੇ ਦਿੱਕਤ ਲੇਡੀਜ਼ਾਂ ਨੂੰ ਹੁੰਦੀ ਹੈ। ਮੰਨ ਲਓ ਵੀ ਜੇ ਕਿੱਥੋਂ ਵੀ ਨਿਕਲਦੇ ਨਾ ਕੁੜੀਆਂ, ਉੱਥੇ ਨਸ਼ੇ ਪੱਤੇ ਵਾਲੇ ਤਾਂ ਸਾਈਡ ਤੇ, ਲੇਕਿਨ ਕੁੜੀਆਂ ਨੂੰ ਜ਼ਿਆਦਾ ਦਿੱਕਤ ਹੁੰਦੀ ਹੈ ਵੀ ਜਿਨ੍ਹਾਂ ਦੇ ਬੱਚੇ ਪੜ੍ਹਦੇ ਲਿਖਦੇ ਆ ਮੇਨ, ਉਹਨਾਂ ਦੇ ਤਾਂ ਕੇਸ ਕੀਤੇ ਜਾਂਦੇ ਆ, ਜਿਹੜੇ ਹੋਰ ਬੱਚੇ ਨੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਸਰ। ਤੇ ਇਹ ਜਬਰਨ ਕੀਤਾ ਜਾਂਦਾ ਸਾਡੇ ਨਾਲ, ਕਿਉਂਕਿ ਸਰ ਇਹ ਆਈ ਜਿਹੜੇ ਬੱਚੇ ਸਹੀ ਨੇ ਉਹ ਉਹਨਾਂ ਨੂੰ ਗਲਤ ਕੀਤਾ ਜਾਂਦਾ ਹੈ।
ਕਿਉਂ ਕੀਤਾ ਜਾਂਦਾ?
ਸਰਕਾਰਾਂ ਜੇ ਸਹੀ ਹੋਣਗੀਆਂ ਤਾਂ ਸਾਡੇ ਬੱਚੇ ਵੀ ਸਹੀ ਹੋਣਗੇ, ਸਰਕਾਰਾਂ ਹੀ ਨਹੀਂ ਸਹੀ।
ਮਤਲਬ ਸਰਕਾਰ ਨੇ ਕੁਝ ਨਹੀਂ ਕੀਤਾ ਹੇਠਲੇ ਲੈਵਲ ਤੇ,
ਕੁਛ ਨਹੀਂ ਸਰ, ਨਜਾਇਜ਼ ਹੋ ਰਿਹਾ, ਨਜਾਇਜ਼ ਹੋ ਰਿਹਾ ਸਰ। ਤੁਸੀਂ ਦੇਖੋ ਜਾ ਕੇ ਇੰਨੇ ਪੜ੍ਹੇ ਪੜ੍ਹੇ ਲਿਖੇ ਬੱਚੇ, ਉਹਨਾਂ ਨੂੰ ਦੇਖੋ ਜਾ ਕੇ, ਉਹਨਾਂ ਦੇ ਪਰਚੇ ਬਣਦੇ।
ਬੇਰੁਜ਼ਗਾਰ।
ਬੇਰੋਜ਼ਗਾਰੀ ਬਿਲਕੁਲ ਸਰ, ਬਿਲਕੁਲ ਨਜਾਇਜ਼, ਕੁਛ ਨਹੀਂ ਹੋ ਰਿਹਾ। ਇਹ ਬੀਤੀ ਹੋਈ ਦੱਸ ਰਿਹਾ ਸਰ।
ਭੈਣ ਜੀ, ਕੀ ਲੱਗ ਰਿਹਾ ਤੁਹਾਨੂੰ, ਕੁਝ ਹੋਇਆ?
ਕੁਛ ਨਹੀਂ ਹੋਇਆ ਸਰ ਜੀ। ਇੱਥੇ ਕਣਕ ਮਿਲਦੀ ਸੀ, ਉਹ ਵੀ ਪਰਚੀ ਵੀ ਕੱਟੀ ਗਈ ਸਾਰੀ।
ਕਾਰਡ ਹੀ ਕੱਟਤਾ, ਸਾਨੂੰ ਤਾਂ ਕੁਝ ਵੀ ਨਹੀਂ ਮਿਲ ਰਿਹਾ ਹੈਗਾ।
ਮਿਲਾ ਕੇ ਸਾਰੀ ਸੁਵਿਧਾਵਾਂ ਤੋਂ ਵੰਚਿਤ ਨੇ ਸਾਰੀ ਸੁਵਿਧਾਵਾਂ ਤੋਂ ਵੰਚਿਤ।
ਮੈਂ ਤਾਂ ਹੈਗੀ ਵਿਡੋ, ਮੇਰੇ ਬੱਚਿਆਂ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ ਹੈਗੀ ਹੈ। ਮਹਿਕਮੇ ਦਾ ਇਹ ਪਿਛਲੀ ਸਰਕਾਰ ਸੀਗੀ, ਸਾਨੂੰ ਬਹੁਤ ਮਦਦ ਦਿੱਤੀ ਹੈਗੀ ਹੈ।
ਨਾਲੇ ਇੱਥੇ 10 ਨੰਬਰ ਤੇ ਖੜਦੇ ਆ
ਮਤਲਬ ਗੁੰਡਾਗਰਦੀ ਜਿਹੜੀ ਹੈ ਉਹ ਸ਼ਰੇਆਮ ਉਵੇਂ ਚੱਲ ਰਹੀ ਹੈ।
ਉਵੇਂ ਚੱਲ ਰਹੀ ਹੈ।
ਸਰ। ਇੱਕ ਗੱਲ ਹੋਰ ਜੀ, ਜਿੱਥੋਂ ਵੀ ਆ ਗਏ ਨਾ ਸਾਰੇ ਬੱਚੇ ਇੱਥੇ ਖੜਦੇ ਆ ਕੇ ਨਸ਼ੇ ਪੱਤੇ ਵਾਲੇ। ਹੁਣ 10 ਨੰਬਰ ਦੀ ਲੇਡੀਜ਼ ਹੀ ਰਹੀਆਂ ਕੱਲੀਆਂ ਚੱਕਣ ਵਾਸਤੇ। ਇਹ ਦੱਸੋ ਸਰ, ਹੋਰ ਗਲੀਆਂ ਵੀ ਨੇ, ਹੋਰ ਗਲੀਆਂ ਦੇ ਹੈਗੇ ਸਾਰੇ ਉੱਥੇ ਜਾ ਕੇ ਖੜਨ, ਲੇਕਿਨ ਇੱਥੇ ਇਕੱਠ ਹੁੰਦਾ ਸਾਰਾ।
ਮਤਲਬ ਪੁਲਿਸ ਜਾਣਬੁੱਝ ਕੇ ਤੰਗ ਕਰਦੀ ਹੈ।
ਹਾਂਜੀ, ਨਜਾਇਜ਼ ਜਿਹੜੇ ਨਸ਼ੇ ਵਾਲੇ ਉਹ ਘੁੰਮਦੇ ਫਿਰਦੇ ਆ, ਦੇਖੋ ਹੀ ਹਜੇ ਕੀ ਪਤਾ ਮੈਨੂੰ ਵੀ ਕੋਈ ਕੁਛ ਕਹਿ ਦੇ ਆ ਕੇ ਇੱਥੇ। ਹੁਣੇ ਮੈਂ ਬੋਲ ਰਿਹਾ ਆਪਦੇ ਸਾਹਮਣੇ, ਠੀਕ ਹੈ।
ਬਿਲਕੁਲ, ਜਿਸ ਤਰ੍ਹਾਂ ਲੇਡੀਜ਼ ਨੇ ਦੱਸਿਆ ਕਿ ਅਸੀਂ ਵੀ ਮਹਿਫੂਜ਼ ਨਹੀਂ ਆ, ਕਿਉਂਕਿ ਕਾਨੂੰਨ ਦੀ ਕਿਤੇ ਨਾ ਕਿਤੇ ਜਿਹੜੀ ਹੈ ਖੁੱਲ੍ਹ ਹੈ, ਕਿਉਂਕਿ ਇਹਨਾਂ ਦੇ ਉੱਪਰ ਕਿਸੇ ਕਿਸਮ ਦੀ ਕੋਈ ਲਗਾਮ ਨਹੀਂ ਹੈ, ਕਿਉਂਕਿ ਸਰਕਾਰ ਦੀ ਪਕੜ ਹੀ ਨਹੀਂ ਹੈ ਹੇਠਲੇ ਲੈਵਲ ਦੇ ਉੱਪਰ, ਨਾ ਤਾਂ ਅਫਸਰਾਂ ਤੇ ਕੋਈ ਪਕੜ ਹੈ ਔਰ ਨਾ ਹੀ ਕੋਈ ਡਿਵੈਲਪਮੈਂਟ ਦੀ ਗੱਲ ਹੋ ਰਹੀ ਹੈ।
ਜੀ
ਸਿਰਫ ਕਾਗਜ਼ੀਆਂ ਕਾਰਵਾਈ ਜਿਹੜੀਆਂ ਉਹੀ ਕੀਤੀਆਂ ਜਾ ਰਹੀਆਂ ਸਰਕਾਰ ਵੱਲੋਂ। ਵੱਡੇ ਵੱਡੇ ਬੋਰਡ, ਵੱਡੇ ਵੱਡੇ ਪੋਸਟਰ ਲਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਕਿ ਅਸੀਂ ਬਹੁਤ ਵੱਡੀ ਡਿਵੈਲਪਮੈਂਟ ਜਿਹੜੀ ਆ ਕਰ ਰਹੇ ਹਾਂ, ਆਹ ਦੇਖੋ ਜੀ ਅਸੀਂ ਆਹ ਕਰਤੀ, ਆਹ ਕਰਤਾ, ਲੇਕਿਨ ਗਰਾਊਂਡ ਲੈਵਲ ਦੇ ਉੱਪਰ ਇਸ ਤਰ੍ਹਾਂ ਦਾ ਕੁਝ ਨਹੀਂ ਹੋ ਰਿਹਾ।
ਜੀ ਕੁਲਵੀਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕੀਤੀ।
ਜੀ।
ਤਾਂ ਪਠਾਨਕੋਟ ਤੋਂ ਅਜੇ ਮਹਾਜਨ ਸਾਡੇ ਨਾਲ ਜੁੜੇ ਹੋਏ ਸੀ, ਤਾਂ ਅਜੇ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।